ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਨਿਧਾਨ ਸਿੰਘ ਜੀ ਲੰਗਰ ਸਾਹਿਬ ਵਾਲੇ ਜੀਵਨ ਭਾਗ 8। ਰਾਤ ਦਾ ਸਮਾਂ, ਦੂਜੀ ਗੁੰਬਦ ਵਾਂਗੂ ਆਵਾਜ਼ ਨੇ ਬੜੀ ਦੂਰ ਤੱਕ ਸ਼ੋਰ ਮਚਾਇਆ ਤੇ ਇਸੇ ਰੌਲੇ ਵਿੱਚ ਲਾਗਿਓਂ ਮਕਾਨਾਂ ਤੋਂ ਇਹ ਆਵਾਜ਼ ਕੰਨੀਂ ਪੈ ਰਹੀ ਸੀ, ਜਦੋਂ ਦਾ ਪਾਗਲ ਆਇਆ ਹੈ ਨਾ ਸੌਂਦਾ ਹੈ ਨਾ ਸੌਣ ਦਿੰਦਾ ਹੈ। ਮੇਰੇ ਬਾਬਾ ਜੀ ਨੇ ਗਾਗਰਾਂ ਭਰ ਕੇ ਰੱਖ ਦਿੱਤੀਆਂ। ਮਨ ਨੇ ਕੁਝ ਆਲਸ ਜਿਹਾ ਪ੍ਰਗਟ ਕੀਤਾ ਤੇ ਪੇਟ ਨੇ ਫਿਰ ਆਪਣੀ ਸ਼ਿਕਾਇਤ ਕੀਤੀ। ਪਰ ਕਿੱਥੇ ਉਹ ਪਾਵਨ ਆਤਮਾ ਜਿਹੜੀ ਗੁਰ ਸੇਵਾ ਦਾ ਹੀ ਸੰਦੇਸ਼ਾ ਲੈ ਕੇ ਇਸ ਮਾਤ ਲੋਕ ਵਿੱਚ ਪੁੱਜੀ ਸੀ, ਉਸ ਲਈ ਆਰਾਮ ਕਰਕੇ ਬੈਠਣਾ ਜਾਂ ਸੌਂ ਜਾਣਾ ਬਹੁਤ ਹੀ ਅਸੰਭਵ ਭਾਸ ਰਿਹਾ ਸੀ। ਦੋ ਤਾਰਾ ਤੇ ਖੜਤਾਲਾਂ ਫੜ ਲਈਆਂ। ਪਾਵਨ ਪਰਿਕਰਮਾ ਵਿੱਚ ਦੁਤਾਰੇ ਨੂੰ ਛੇੜ ਮਿੱਠੀ ਮਿੱਠੀ ਧਾਰਨਾ ਵਿੱਚ ਇਉਂ ਅਲਾਪਣਾ ਸ਼ੁਰੂ ਕਰ ਦਿੱਤਾ, ਮਾਨੋ ਆਪਣੇ ਆਲਸੀ ਮਨ ਨੂੰ ਚਿਤਾਉਣੀ ਕਰਵਾਉਂਦੇ ਨੇ, ਤੈਨੂੰ ਕੋਈ ਨਾ ਜਗਾਵੇਗਾ, ਰੱਜ ਕੇ ਸੌਂ ਲਈਂ, ਰੱਜ ਕੇ ਸੌਂ ਲਈਂ। ਕਿਤਨਾ ਪਿਆਰਾ ਤੇ ਗੰਭੀਰ ਸਿੱਖਿਆਦਾਇਕ ਸ਼ਬਦ ਹੈ ਇਹ। ਅੱਜ ਆਪ ਜੀ ਨੂੰ ਦਾਤਾਰ ਪ੍ਰੀਤਮ ਜੀ ਦੇ ਚਰਨਾਂ ਵਿੱਚ ਅਤੁੱਟ ਘਾਲਾ ਘਾਲਦਿਆਂ 12 ਸਾਲ ਪੂਰੇ ਹੋਣ ਲੱਗੇ ਸਨ। ਪਰ ਰੋਜ਼ ਦੀਆਂ ਵਗਦੀਆਂ ਪ੍ਰੇਮ ਤਰੰਗਾਂ, ਆਤਮਾ ਦੀਆਂ ਵੱਜਦੀਆਂ ਵੈਰਾਗਮਈ ਤਰੱਬਾਂ ਪ੍ਰੇਮ ਸਰੋਵਰ ਵਿੱਚ ਬਹੁਤ ਹੀ ਉਛਾਲੇ ਲਿਆ ਰਹੀਆਂ ਸਨ। ਆਸ ਦਾ ਕੋਈ ਹੱਦ ਬੰਨਾ ਹੁੰਦਾ ਹੈ, ਪਰ ਬਾਬਾ ਜੀ ਨੂੰ ਦੁਨੀਆਂ ਦੀ ਕੀ ਪਰਵਾਹ, ਕੋਈ ਬੁਰਾ ਆਖੇ ਕੋਈ ਭਲਾ। ਆਪ ਜੀ ਨੂੰ ਘਟ ਘਟ ਮੇ ਹਰ ਜੂ ਬਸੇ, ਹਰ ਪ੍ਰਾਣੀ ਵਿੱਚ ਉਸੇ ਦਾ ਰੂਪ ਨਜ਼ਰ ਆਉਂਦਾ ਸੀ। ਅੰਮ੍ਰਿਤ ਵੇਲੇ ਹੀ ਗੁਰੂ ਕੇ ਪ੍ਰੇਮੀ ਦੀਵਾਨ ਵਿੱਚ ਹਾਜ਼ਰ ਹੋਣ ਲੱਗ ਪਏ। ਬੜੀ ਮਿੱਠੀ ਮਿੱਠੀ ਲੈਅ ਵਿੱਚ ਸ੍ਰੀ ਆਸਾ ਜੀ ਦੀ ਵਾਰ ਦਾ kirtan ਹੋਣ ਲੱਗਾ। ਮੇਰੇ ਬਾਬਾ ਜੀ ਪੱਖੇ ਦੀ ਸੇਵਾ ਵਿੱਚ ਲੱਗੇ ਹੋਏ ਸਨ, ਪਰ ਮਨ ਰੂਪੀ ਸਰੋਵਰ ਵੈਰਾਗਮਈ ਛੱਲਾਂ ਨਾਲ ਉਛਲ ਕੇ ਨੈਣਾਂ ਰੂਪੀ ਕੰਢਿਆਂ ਤੋਂ ਬਾਹਰ ਵਹਿ ਤੁਰਿਆ। ਭੋਗ ਪੈਣ ਤੇ ਆਪਣੇ ਆਸਣ ਤੇ ਆ ਗਏ ਤੇ ਫਿਰ ਠੰਡੇ ਜਲ ਦੀ ਸੇਵਾ ਵਿੱਚ ਡਟ ਗਏ। ਸਵੇਰੇ ਤੇ ਸ਼ਾਮ ਨੂੰ ਸ੍ਰੀ ਤਖਤ ਸਾਹਿਬ ਜੀ ਦੇ ਆਸ-ਪਾਸ ਠੰਡੇ ਜਲ ਦੇ ਛਿੜਕਾਓ ਦੀ ਸੇਵਾ ਬੜੇ ਪ੍ਰੇਮ ਤੇ ਉਤਸ਼ਾਹ ਨਾਲ ਕਰਦੇ। ਹੁਣ ਆਏ ਯਾਤਰੂ ਸੱਜਣ ਆਪ ਜੀ ਨਾਲ ਅਤੀ ਪਿਆਰ ਕਰਦੇ ਤੇ ਜਾਣ ਲੱਗਿਆਂ ਜੋ ਕੁਝ ਵੀ ਤਿਲ ਫੁੱਲ ਭੇਟਾ ਕਰ ਜਾਂਦੇ, ਆਪ ਉਹਨਾਂ ਦੇ ਬਦਾਮ ਛੋਲੇ ਬਣਾ ਕੇ ਰੱਖ ਲੈਂਦੇ ਤੇ ਹਰ ਇੱਕ ਪ੍ਰੇਮੀ ਨੂੰ ਪ੍ਰਸ਼ਾਦ ਵਰਤਾਂਦੇ। ਵਿਹਲੇ ਹੋਣ ਤੇ ਵਿਆਹ ਸ਼ਾਦੀਆਂ ਤੇ ਆਪ ਗੁਰਸਿੱਖਾਂ ਦੇ ਘਰੀਂ ਵੀ ਜਾ ਕੇ ਪਾਣੀ ਭਰ ਆਉਂਦੇ। ਆਪ ਜੀ ਦਾ ਸਰੀਰ ਬਹੁਤ ਹੀ ਰਿਸ਼ਟ ਪੁਸ਼ਟ ਤੇ ਬੱਜਰ ਵਾਂਗੂ ਸੀ।
ਆਪ ਦੀ ਰੋਜ਼ਾਨਾ 150-200 ਗਾਗਰ ਜਲ ਦੀ ਭਰ ਕੇ ਮੋਢਿਆਂ ਤੇ ਸੇਵਾ ਕਰਦੇ, ਜਿਹੜੀ ਕਿ ਅੱਜ ਕੱਲ੍ਹ ਦੇ ਨੌਜਵਾਨਾਂ ਤੋਂ ਇੱਕ ਵੀ ਨਿਕਲਣੀ ਮੁਸ਼ਕਲ ਹੈ। ਧੰਨ ਭਾਗ ਤੇ ਕਰਮ ਵਾਲੇ ਨੈਣ ਹੋਣਗੇ ਜਿਨ੍ਹਾਂ ਮੇਰੇ ਬਾਬਾ ਜੀ ਦੇ ਉਸ ਵੇਲੇ ਦਰਸ਼ਨ ਪਰਸੇ ਹੋਣਗੇ, ਜਦੋਂ ਆਪ 1.5 ਮਣ ਪੱਕੇ ਦੀ ਗਾਗਰ ਚੁੱਕੀ ਮੁਖੋਂ ਇਹ ਅਲਾਪ ਰਹੇ ਹੋਣਗੇ, ਪ੍ਰਭ ਰਾਖ ਲਿਓ ਹਮ ਤੇ ਕਿਛੂ ਨਾ ਹੋਏ, ਮੋਰੇ ਸੁਆਮੀ ਕਰ ਕਿਰਪਾ ਆਪਣਾ ਨਾਮ ਦੇਹੋ, ਤੇ ਪਵਿੱਤਰ ਚਰਨ ਧੂੜੀ ਲਈ ਹੋਵੇਗੀ। ਤੇ ਜ਼ਾਲਮ ਜ਼ਮਾਨੇ ਨੇ ਆਪਣਾ ਪਾਸਾ ਬਦਲਿਆ। ਅੱਜ ਮੇਰੇ ਬਾਬਾ ਜੀ ਨੂੰ ਗੁਰੂ ਚਰਨਾਂ ਵਿੱਚ ਅਤੁੱਟ ਘਾਲਾਂ ਘਾਲਦਿਆਂ ਪੂਰੇ 12 ਵਰ੍ਹੇ ਤੋਂ ਉੱਪਰ ਸਮਾਂ ਹੋਣ ਲੱਗਾ ਸੀ। ਮਾਨੋ ਹੁਣ ਕਸਵੱਟੀ ਲੱਗਣੀ ਸੀ। ਹੁਣ ਇਸ ਸੁੱਚੇ ਤੇ ਸੱਚੇ ਹੀਰੇ ਨੂੰ ਉਸ ਅਰਸ਼ੀ ਜੌਹਰੀ ਨੇ ਦੁਨੀਆਂ ਦੇ ਝੂਠੇ ਮੋਤੀਆਂ ਦੇ ਹਾਰ ਚੋਂ ਕੱਢ ਕੇ ਆਪਣੇ ਗਲੇ ਲਾਣਾ ਸੀ ਤੇ ਉਹ ਅਟਲ ਪਦਵੀ ਬਖਸ਼ਣੀ ਸੀ ਜਿਸ ਉੱਪਰ ਹਰ ਕਾ ਮਨ ਮਾਨਿਆ ਸੋ ਸੇਵਕ ਚਹੁ ਜੁਗ ਚਹੁ ਕੁੰਟ ਜਾਣਿਆ। ਦੁਨੀਆਂ ਦੇ ਗੇੜ ਨੇ ਖੁਸ਼ੀ ਨੂੰ ਗਮੀ ਵਿੱਚ ਬਦਲਣ ਆਪਣਾ ਮੁੱਖ ਮੰਤਵ ਸਮਝਿਆ ਹੈ। ਅੱਜ ਹੋਣੀ ਦੇ ਇਸ ਗੇੜ ਨੇ ਮੇਰੇ ਬਾਬਾ ਜੀ ਨੂੰ ਵੀ ਆਪਣੇ ਲਪੇਟ ਵਿੱਚ ਲੈ ਆਂਦਾ। ਅੱਜ ਹਰ ਪਾਸਿਓਂ ਤਿਰਕਾਰ, ਨਿਰਾਦਰੀ, ਦਵੈਤ ਭਾਵ ਹੋ ਰਿਹਾ ਹੈ। ਕੁਝ ਸਮਝ ਨਹੀਂ ਸੀ ਆਉਂਦੀ ਜੋ ਕੀ ਕਰਨਾ ਹੈ। ਜਿਹੜੇ ਕੱਲ੍ਹ ਨੈਣਾਂ ਦੀ ਸੇਜ ਵਿਛਾਉਂਦੇ ਸਨ, ਹੋਣੀ ਨੇ ਐਸਾ ਪੜਦਾ ਪਾਇਆ ਜੋ ਉਹੀ ਦਵੈਤ ਤੇ ਈਰਖਾ ਕਰਨ ਲੱਗ ਪਏ, ਜਿਸ ਦਾ ਵੱਡਾ ਕਾਰਨ ਇਹ ਸੀ ਜੋ ਆਪ ਇੱਕ ਨਿਰਛਲ ਤੇ ਬੜੇ ਸਾਦੇ ਸੁਭਾਅ ਦੇ ਮਾਲਕ ਸਨ, ਨਾ ਹੀ ਕੁਝ ਪੜ੍ਹੇ ਲਿਖੇ ਸਨ। ਆਪ ਜੀ ਦੀਆਂ ਨਜ਼ਰਾਂ ਵਿੱਚ ਅਮੀਰ ਤੇ ਗਰੀਬ, ਅਫਸਰ ਤੇ ਨੌਕਰ ਇੱਕੋ ਦਰਜਾ ਰੱਖਦੇ ਸਨ। ਪਾਲਸੀ ਜਾਂ ਰਾਜਨੀਤੀ ਆਪ ਜੀ ਤੋਂ ਕੋਹਾਂ ਦੂਰ ਸੀ ਤੇ ਬੇਪਰਵਾਹੀ ਤੇ ਸੁੱਚਤਾ ਹੱਦੋਂ ਵੱਧ ਸੀ। ਕੇਵਲ ਇੱਕ ਨਿਰੰਕਾਰ ਦੀ ਓਟ ਤੇ ਟੇਕ ਰੱਖਦੇ ਸਨ। ਗਲਤੀ ਕਰਨ ਵਾਲੇ ਸੱਜਣ ਨੂੰ ਚਾਹੇ ਉਹ ਕਿੱਡਾ ਅਫਸਰ ਹੀ ਕਿਉਂ ਨਾ ਹੋਵੇ, ਉਸ ਨੂੰ ਨਿਰਪੱਖ ਹੋ ਕੇ ਟੋਕਦੇ ਸਨ। ਬਸ ਇਹੀ ਕਾਰਨ ਸੀ ਜੋ ਉਹਨਾਂ ਦੀ ਇੰਨੀ ਕਠਿਨ ਘਾਲਣਾ ਹੋਣ ਦੇ ਕਾਰਨ ਵੀ ਗੁਰਦੁਆਰਾ ਸਾਹਿਬ ਜੀ ਦੇ ਅਫਸਰ ਖਾਸ ਕਰ ਈਰਖਾ ਕਰਨ ਲੱਗ ਪਏ ਸਨ ਤੇ ਇਹ ਧੁਖਦੀ ਚੰਗਿਆੜੀ ਬਹੁਤ ਜ਼ਿਆਦਾ ਫੈਲ ਗਈ ਸੀ। ਜਿੱਥੇ ਕੁਝ ਸੱਜਣ ਆਪ ਜੀ ਨੂੰ ਚਲੇ ਜਾਣ ਲਈ ਤੰਗ ਕਰਨ ਲੱਗੇ ਹੋਏ ਸਨ, ਉੱਥੇ ਕੁਝ ਗੁਰਮੁਖ ਪਿਆਰੇ ਜੋ ਆਪ ਜੀ ਦੀ ਗੁਰਸੇਵਾ ਤੇ ਨਿਛਾਵਰ ਹੋ ਚੁੱਕੇ ਸਨ, ਮਨ ਹੀ ਮਨ ਵਿੱਚ ਬੜੇ ਝੂਰਦੇ ਤੇ ਦੁੱਖ ਪ੍ਰਗਟ ਕਰਦੇ ਸਨ।
ਪਰ ਹਕੂਮਤ ਅੱਗੇ ਕਿਸ ਦਾ ਜ਼ੋਰ? ਫਿਰ ਵੀ ਆਪ ਅਟਲ ਤੇ ਅਡੋਲ ਸਨ। ਫਿਰ ਵੀ ਇਹੀ ਚਾਅ ਸੀ ਜੋ ਦੁਨੀਆ ਬੇਸ਼ੱਕ ਨਿਰਾਦਰੀ ਤੇ ਤਿਰਕਾਰ ਕਰੇ, ਪਰੰਤੂ ਸਾਨੂੰ ਪ੍ਰੀਤਮ ਸਦਾ ਦਿਆਲਤਾ ਦੀ ਨਜ਼ਰਾਂ ਨਾਲ ਦੇਖਦੇ ਰਹਿਣ। ਤੇ ਮਨ ਇਹੀ ਧਾਰਨਾ ਅਲਾਪ ਰਿਹਾ ਸੀ, ਕਬੀਰ ਸੰਤ ਨਾ ਛੋਡੇ ਸੰਤਈ, ਜੇ ਕੋਟਕ ਮਿਲੈ ਅਸੰਤ। ਫਿਰ ਵੀ ਆਪ ਸਭ ਕੁਛ ਸਹਾਰ ਕੇ ਮਾਨ ਅਪਮਾਨ ਦੋਊ ਤਿਆਗੈ, ਜਗ ਤੇ ਰਹੈ ਨਿਰਾਸਾ। ਆਸਣ ਤੇ ਜਾ ਕੇ ਜਲ ਦੀ ਸੇਵਾ ਵਿੱਚ ਫਿਰ ਤਤਪਰ ਹੋ ਗਏ। ਅਗਲੀ saakhi ਅਗਲੇ ਭਾਗ ਵਿੱਚ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।